ਵਾਲਾ ਖਿਡਾਰੀ ਸਾਡੀ ਖੇਡਦਾ ਇਹ ਆ ਕਹਿੰਦੇ ਲਾਡੀ ਬੁਰਜ ਰਾਜਗੜ੍ਹ ਦੀ ਧਰਤੀ ਦਾ। ਆਓ ਸਾਹਮਣੇ ਕਹਿੰਦੇ ਕਮਾਲ ਹੀ ਕਰ ਦਿੱਤੀ ਖੇਡ ਮੈਦਾਨ ਦੇ ਵਿੱਚ। ਇਧਰ ਕੈਮਰੇ ਵਾਲਾ ਭਰਾ ਸਾਡਾ
ਕਿ ਪੱਤੇ ਕੋਲੇ ਖਾਈ ਸੁਣੀਦਾ ਤੇ ਖਾਈ ਦੇ ਕੋਲ ਦੀਨਾ। ਆਓ ਬਾਲਾ ਪਾ ਮੁੰਡਿਆ ਬਣ ਕੇ ਪੁੱਤ ਸਿਆਣਾ।
ਲੁਧਿਆਣੇ ਦੀ ਆ। ਦੂਜੇ ਪਾਸੇ ਜ਼ਿਲ੍ਹੇ ਕਹਿੰਦੇ ਮੋਗੇ ਦੀ ਟੀਮ ਮੇਰੇ ਵੀਰੋ। ਇਧਰਲੇ ਪਾਸੇ ਕਹਿੰਦੇ ਬੱਲੇ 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 ਭੂਪਾ, ਆ ਕਹਿੰਦੇ ਭੂਪਾ ਖੁਰ ਦੀ ਧਰਤੀ ਦਾ।
ਵਾਹ ਭੂਪਿਆ।
ਫਿਰ ਕਹਿੰਦੇ ਰਵੀ ਆ ਮੇਰੇ ਵੀਰੋ ਨੂਰਪੁਰ ਬੇਰ ਦੀ ਧਰਤੀ ਦਾ। ਇਧਰ ਲਾਡੀ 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 ਆ ਵੀ ਕਹਿੰਦੇ ਪੁਰਾਣਾ ਖਿਡਾਰੀ ਆ ਮੇਰੇ ਵੀਰੋ। ਕਹਿੰਦੇ ਰਵੀ ਆ ਮੇਰੇ ਮੁੱਲਾਂਪੁਰ ਦਾ ਇਲਾਕਾ ਪੈ ਜਾਂਦਾ ਖਿਡਾਰੀ ਦਾ। ਦੂਜੇ ਪਾਸੇ ਕਹਿੰਦੇ ਭੂਪਾ ਮੇਰੇ ਵੀਰੋ ਖੁਰਦ ਵਾਲਾ ਕਰਦਾ ਟਾਈ ਤੇ ਸਕੋਰ ਲਈ ਤਿਆਰ ਹੈ। ਵੱਡੀਆਂ ਵੱਡੀਆਂ ਕਲੱਬਾਂ ਬੰਦ ਕਰਦੀਆਂ ਦਾ ਖਿਡਾਰੀਆਂ ਦੀ। ਉਹ ਬੱਲੇ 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 ਬੱਲੇ, ਵਾਹ ਵੀ ਵਾਹ ਵੀ ਰੀਸਾਂ। ਕਹਿੰਦੇ ਜੀਵਨਪੁਰੇ ਦੀ ਧਰਤੀ ਦਾ ਨੌਜਵਾਨ ਖਿਡਾਰੀ ਇਹ ਵੀ ਕਹਿੰਦੇ ਮੇਰੇ ਵੀਰੋ ਔਰ ਵੱਡੇ ਵੱਡੇ ਕਲੱਬ ਜਿਹੜੇ ਕਹਿੰਦੇ ਮੰਗ ਕਰਦੇ ਨਾ ਖਿਡਾਰੀਆਂ ਦੀ।
13 ਨੂੰ ਤਾਂ ਖੇਡਾਂਗੇ। ਸੋਈਆਂ ਵਾਲੇ ਚ ਹਾਂ ਨਾਲੇ ਉਹਦੇ ਚ ਸੀਗਾ ਮਾਸਟਰ ਵਾਲੇ ਚ।
ਆਹ ਉਧਰਲੇ
ਗੱਲਾਂ ਪੈਂਦੀਆਂ ਤੇ ਗੱਲਾਂ ਆਓ ਟਿਕਾਣੇ ਲੱਗਦੇ ਆ। ਲਾਈਵ ਤੇ ਜਿੰਨੇ ਵੀ ਭਰਾ ਸਾਡੇ ਜੁੜੇ ਨੇ, ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਉੱਡਣਾ ਨਹੀਂ ਕੈਚ ਛੱਡਦਾ।
ਨਾਲ ਸਾਹਮਣੇ ਕਹਿੰਦੇ ਪੈਂਦੀ ਵਾਲ ਵੱਖਰਾ ਸਵਾਰ happy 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 ਆ ਦਿਆਲਪੁਰੇ ਵਾਲਾ।
ਆਓ ਹੈਪੀ ਆ ਦਿਆਲਪੁਰੇ ਵਾਲਾ, ਲੈ ਵੀ ਉਸਤਾਦਾ।
ਦਰਮਿਆਨ ਕਹਿੰਦੇ ਖੇਡਿਆ ਜਾ ਰਿਹਾ, ਰੌਣਕਾਂ ਲੱਗੀਆਂ ਨੇ। ਇੱਧਰ ਫੇਰ ਕੀਤੀ ਟਰਾਈ ਦੇ ਬੱਲੇ ਬੱਲੇ ਆ। ਪਰ ਆਹ ਵੇਖੋ ਸਾਹਮਣੇ ਕਹਿੰਦੇ ਸਕੋਰ ਜਿਹੜੇ
ਦੇ ਵਿੱਚ ਭੰਗੜੇ ਪੈਣਗੇ। ਉਹ ਪੈਂਦੀ ਬਾਲ ਇੱਧਰ, ਆਓ ਮੁੰਡਾ ਦਿਆਲਪੁਰੇ ਵਾਲਾ ਕਮਾਲ ਕਰੀ ਆਉਂਦਾ। ਆਹ ਮੁੰਡਾ ਦਿਆਲਪੁਰੇ ਵਾਲਾ, ਇਹ ਹੈਪੀ ਹੈ, ਇਹ ਮੁੰਡਾ ਸਿੱਧੂ ਪਰਿਵਾਰ ਦਾ ਵੀ ਸਿੱਧੂਆਂ ਦੇ ਮੁੰਡੇ ਨਾਲ ਵੈਰ ਪਾਈ ਨਾ ਭੱਟੀਆਂ ਢਾਹਾਂ ਦੇ ਲਾਗੇ ਦਾ।
ਵੀਰੋ ਕਿਤੇ ਜੋਧਾ ਗਿਆ ਕਰ ਲਾ ਛੱਕਾ ਵੱਜ ਗਿਆ।
ਪੈਂਦੀ ਬਾਲ ਦਿਆਲਪੁਰੀਆ ਦਿਆਲਪੁਰੀਆ ਦਿਆਲਪੁਰੀਆ, ਇਹ ਕਰਨ ਦੇ ਪਿੰਡੋਂ ਕਿਹੜੇ ਚੱਲ ਗਿਆ ਜਿਹਦੀ
ਖੜਪੈ ਖੜਪੈ ਹੁੰਦੀ ਆ।
ਪੱਤੋ ਚ ਪੱਤੋ ਚ ਪੜਾਏ
ਮੋਟਰਸਾਈਕਲ ਨੇ ਬੈਸਟ ਪਲੇਅਰਾਂ ਨੂੰ ਨਵੇਂ।
ਕਿਵੇਂ ਰਹਿਣਾ ਪੈਂਦਾ ਏ, ਉਹ ਮਿਹਨਤ ਕਰਨੀ ਪੈਂਦੀ ਸਾਰੇ ਸੱਦ ਸਵਾਦਾਂ ਨੂੰ।
ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ ਚੇਲੇ।
ਹੋਇਆ ਉਧਰ ਉਹ ਖੁਰਦ ਵਾਲਾ ਖੁਰਦ ਵਾਲਾ ਖੁਰਦ ਵਾਲਾ
ਇਹ ਆ ਖੁਰਦ ਵਾਲਾ ਭੂਪਾ, ਵਾਹ ਭੂਪਿਆ
ਆਓ ਸਾਹਮਣੇ ਗੱਲ ਕਹਿੰਦੇ ਲੱਗੀ ਅਟਕਾਰੇ।
ਇਹ ਕਹਿੰਦੇ ਬਰੇਟਾਂ ਵਾਲੀ ਮਣੀ ਦਾ ਵੱਡਾ ਸਨਮਾਨ ਹੋਣਾ ਬੜਾ ਕਹਿੰਦੇ ਸ਼ਰੀਆ ਨੌਜਵਾਨ। ਉਹ ਪੈਂਦੀ ਬਾਲ ਇਧਰਲੇ ਪਾਸੇ ਰੰਗ ਦੇ।
ਛੱਕਾ। ਤੇ ਵਧੀਆ ਬੈਟਿੰਗ ਕਰ ਰਿਹਾ ਵਾ ਹੈਪੀ ਤੇ ਸਨੀ ਨੂਰਪੁਰ ਬੇਟ।
ਉਸ ਇਲਾਕੇ ਦੇ ਪਿੰਡਾਂ ਦੀ ਗੱਲ ਆ ਵੇਖ ਕਹਿੰਦੇ ਸ਼ਨੀ ਵਾਲਾ ਕਰਦਾ ਇਧਰਲੇ ਪਾਸੇ ਬੱਲੇ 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 ਟੋਨੀ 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 ਟੋਨੀ।
ਸੋਹਣਾ ਕੈਚ ਚੱਕਿਆ।
ਆ ਪਾਸੇ ਭੂਪਾ, ਆ ਭੂਪਾ, ਆ ਖੁਰਦੀ ਧਰਤੀ ਨਾਲ ਬੱਲੇ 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 ਬੱਲੇ, ਹਾਏ ਓਏ। ਆਓ ਸਾਹਮਣੇ ਕਮਾਲ ਹੀ ਕਰ ਦਿੱਤੀ ਆ। ਕੌਣ ਜਿੱਤੂ ਕਹਿੰਦੇ ਮੋਟਰਸਾਈਕਲ।
ਆਓ ਕੌਣ ਬੱਲੇ ਬੱਲੇ ਕਰਵਾਵੇਗਾ? ਇੱਧਰ ਫੇਰ ਦਲਜੀਤ ਮੇਰੇ ਵੀਰੋ, ਆਓ ਸਾਹਮਣੇ ਕਹਿੰਦੇ ਬੱਲੇ ਬੱਲੇ ਕਰਵਾਉਣਾ।
ਪਰ ਦਿਆਲਪੁਰੀਆ, ਉਹ ਚੰਗੇ ਚੰਗਿਆਂ ਨੂੰ, ਚੰਗੇ ਚੰਗਿਆਂ ਨੂੰ ਬੰਦ ਕਰ ਰਿਹਾ
ਪਹਿਲੀ ਤਾਂ ਇਹ ਛੱਡਤਾ ਗੋਲਾ, ਇਹਦਾ ਦਿਮਾਗ ਮੋਟਾ।
ਵੱਖਰਾ ਉਧਰਲੇ ਪਾਸੇ ਕਹਿੰਦੇ ਪੀਪਾ ਕਹਿੰਦੇ ਸ਼ੋਕਰਾ ਵਾਲਾ ਪੁੱਜਿਆ ਮੇਰੇ ਵੀਰੋ ਤੇ ਅਮਰਜੀਤ ਆਦਮਪੁਰ ਦੂਰ।
ਓਏ ਹੋਏ।
ਬਾਕਸ ਦੇ ਵਿੱਚ ਆ ਰਹੀ ਆਪਾਂ ਆਹ ਪੇਂਡੀ ਦਾ ਗਵਾਂਢੀ ਪਿੰਡੋਂ ਚੱਲ ਕੇ ਆਇਆ ਵੀ ਨਿੱਕੀ ਹੁੰਦੀ ਮੈਂ ਰਹਿੰਦੀ ਨਾਲ ਕੇ ਤੇ ਖਾਂਦੀ ਮੱਖਣ ਪੇੜੇ।
ਆਹ ਮਾਏ ਨੀ ਮੈਨੂੰ ਨੱਚ ਲੈਣ ਦੇ ਬੰਦੇ ਦੀ ਵਾਰ। ਦੂਜੇ ਬੰਨੇ ਫੇਰ ਕਹਿੰਦੇ ਸੁੱਖੀ ਆ ਦੁਆਬੇ ਵਾਲਾ, ਦੁਆਬੇ ਵਾਲਾ, ਦੁਆਬੇ ਵਾਲਾ।
ਆਹ ਦੁਆਬੇ ਵਾਲਾ।
ਸਾਡੇ ਦੇ ਚਰਚੇ ਆ। ਇਧਰਲੇ ਪਾਸੇ ਕਹਿੰਦੇ ਫੇਰ ਬਣੇ ਦੀ ਬਾਲ, ਇਧਰਲੇ ਪਾਸੇ ਕਲੋਜ਼ ਫਾਈਟਰ, ਕਲੋਜ਼ ਫਾਈਟਰ।
Patto Hira Singh ਦਾ ਗਰਾਊਂਡ
ਆਹ ਸਕੋਰ ਜਿਹੜੇ ਕਹਿੰਦੇ ਤਿਆਰ ਆਨਾ ਬਾਈ ਹੁਣੇ ਕਦੇ ਨਹੀਂ ਭੱਜੇ, ਕਦੇ ਨਹੀਂ ਕਹਿੰਦੇ ਮੇਰੇ ਵੀਰੋ ਪਿੱਛੇ ਹਟੇ ਤੇ ਵਾਹਿਗੁਰੂ ਦੀ ਕਹਿੰਦੇ ਕਿਰਪਾ ਉਧਰਲੇ ਪਾਸੇ।
ਟ੍ਰੇਡਮਾਰਕ ਸ਼ਾਟ ਮਾਰਿਆ ਬਸ। ਇਹਦੇ ਤੇ ਕੈਚ ਕਰ ਗਿਆ ਮੁੰਡਾ ਬਹੁਤ ਤਗੜਾ।
ਏ ਸਿਮਰਾਂ ਨੂੰ ਯਾਰ ਰੱਬ।
ਦੂਜੇ ਪਾਸੇ ਬੋਂਗੋਆ, ਬੋਂਗੋਆ, ਬੋਂਗੋਆ ਜਿਹਨੇ ਕਹਿੰਦੇ ਟਰਾਈ ਕੀਤੀ ਆ। ਆਰ ਸਕੋਰ ਜਿਹੜੇ ਕਹਿੰਦੇ 4 ਆਪਣੀ ਟੀਮ ਲਈ।
ਦੇ ਵਿੱਚ ਮਣੀ ਦਾ ਸਾਥੀ ਖਿਡਾਰੀ ਲੈਫਟੀ ਬਾਲਾਂ ਪਾਉਂਦਾ ਉਧਰ।
ਸਵਾਦ ਵੱਖਰਾ ਦੇ ਮੇਲੇ ਦਾ ਹਾਥੀ ਵਾਲੇ ਸਾਹਿਬ ਦੇ ਇਲਾਕੇ ਦਾ। ਇਧਰਲੇ ਪਾਸੇ ਕਹਿੰਦੇ ਪੈਂਦੀ ਵਾਰ।
ਕਰਦੇ ਆ ਤੇ ਸਫਲਤਾ ਫਿਰ ਆਪ ਆ ਕੇ ਕਦਮ ਚੁੰਮਦੀ ਹੈ। ਆਓ ਪੈਂਡੀ ਵਾਲ ਇੱਕ ਵਾਰੀ ਫੇਰ, ਆਓ ਬੋਂਗੋ ਕਮਾਲ ਕਰ ਗਿਆ।
ਕਹਿੰਦਾ ਮਲੇਰਕੋਟਲੇ ਦੇ ਏਰੀਏ ਦਾ ਇਹ ਆ ਕਹਿੰਦੇ ਭੂਪਾ ਖੁਰ ਦੀ ਧਰਤੀ ਦਾ, ਪਰ ਉਧਰਲੇ ਪਾਸੇ ਮੈਨੂੰ 1 ਲੱਖ ਦੇ ਕੇ ਮਾਨ ਸਨਮਾਨ ਕੀਤੇ ਆ
ਤੇ Patto Hira Singh ਨੇ
ਪ੍ਰਭਜੋਤ ਸਿੰਘ ਜੀ ਧੰਨਵਾਦ।
ਗੱਲਾਂ ਵੱਡੀਆਂ ਨੇ। ਇਧਰਲੇ ਪਾਸੇ ਬੱਲੇ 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 ਬੱਲੇ, ਪਰ ਮੈਨੂੰ
ਛੱਕਾ।
ਮੁੰਡਾ ਕਰੇ ਤਿਆਰ ਬਰ ਤਿਆਰ ਹੈ ਉਧਰਲੇ ਪਾਸੇ।
25 ਰਹਿ ਗਏ, ਬਹੁਤ ਲੰਮਾ ਛੱਕਾ।
ਠਾ ਏ ਠਾ।
ਇਧਰ ਕਹਿੰਦੇ ਫੇਰ ਗਰਾਰੀ ਤਿਆਰ, ਬੋਂਗੋ ਬੋਂਗੋ ਬੋਂਗੋ।
ਲਓ ਸਾਹਮਣੇ ਹਾਂ ਬੋਂਗੋ ਤੇ ਪਿਆਰ ਬਹੁਤ ਆ ਪ੍ਰਬੰਧਕੀ ਕਮੇਟੀ ਦੇ ਨਾਲ, ਸਰਪੰਚ ਹੋਣਾ ਨਾਲ ਕਦੇ ਪਿਆਰ ਹੈ ਔਰ ਬਹੁਤ ਬੜਾ ਧੰਨਵਾਦ ਕਰਦੇ ਆ ਵੀ ਪੱਤੋ ਵਾਲੇ ਮੇਲੇ ਤੇ ਗੱਲਬਾਤ ਹੋਈ।
ਮਨੀ
ਕਹਿੰਦੇ ਬਾਬੇ ਦਾ ਵੀ ਵੱਡਾ ਸਨਮਾਨ ਹੋਣਾ ਹੈ 21,000 ਦੇ ਨਾਲ। ਇਧਰ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਸਵਾਰ ਵੱਖਰਾ ਤੁਸੀਂ ਮੰਦਾ ਕੱਢੋਗੇ। ਉਧਰਲੇ ਪਾਸੇ ਕਹਿੰਦੇ ਅਖਤਰ ਸਾਡਾ ਵੀਰ ਉਸਤਾਦਾਂ ਵਰਗਾ ਖਿਡਾਰੀ ਆਇਆ, ਉਹਦਾ ਮਾਨ ਸਨਮਾਨ ਕੀਤਾ ਜਾਣਾ। ਫੌਜੀ ਵੀ ਆਇਆ ਹੋਇਆ ਹੈ। ਵੀਰ ਸੰਧੂ ਸਾਹਿਬ, ਗੱਲਾਂ ਹੋਣਗੀਆਂ ਮੇਰੇ ਵੀਰੋ। ਇਧਰ ਬੱਲੇ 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 ਹੋ ਗਈ ਮੇਰੇ ਵੀਰੋ, ਵਾਹ ਵੀ ਵਾਹ ਨਹੀਂ ਰੀਸਾਂ।
ਸੁੱਖੀ ਬੜਾ ਧੰਨਵਾਦ ਆ ਭਰਾ ਸਾਡੇ ਵੱਡੀ ਟੀਮ ਬਣਾ ਕੇ ਲੈ ਕੇ ਆਏ ਆ। ਇਧਰਲੇ ਪਾਸੇ ਕਮਾਮਾ ਵਾਲਾ।
ਵਾਹ ਕਮਾਮਾ ਵਾਲਾ ਕਹਿੰਦੇ ਕਮਾਲ ਦੀ ਕਰਕੇ ਉਧਰਲੇ ਪਾਸੇ ਸੰਧੂ ਸਾਹਿਬ ਸਿਰਾ ਹੋਈ ਜਾਂਦਾ।
ਕਮਾਮਾ ਵਾਲੇ ਨੇ ਕਰਤਾ ਕੰਮ ਸਿਰਾ।